ਸੀ ਏ ਵਨ ਲੁਧਿਆਣਾ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਏਡੀਸੀਪੀ ਇਨਵੈਸਟੀਗੇਸ਼ਨ ਦੀ ਅਗਵਾਈ ਹੇਠ ਇੱਕ ਵੱਡਾ ਮਾਰਕਾ ਮਾਰਿਆ, ਜਿਸ ਵਿੱਚ ਰਣਜੀਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਸੀਤਾ, ਜ਼ਿਲ੍ਹਾ ਸੀਤਾਪੁਰ, ਯੂਪੀ ਦਾ ਰਹਿਣ ਵਾਲਾ, ਜਿਹੜਾ ਹੁਣ ਇਹ ਹੈਵਨ ਸਿਟੀ ਗਲੀ ਨੰਬਰ ਇੱਕ ਵਿੱਚ ਰਹਿ ਰਿਹਾ। ਇਸ ਨੂੰ ਤੁਰੇ ਜਾਂਦੇ ਨੂੰ ਹੈਵਨ ਸਿਟੀ ਵਿੱਚੋਂ ਹੀ ਇਹਦੇ ਕੋਲੋਂ ਪੰਜ ਕਿੱਲੋ ਭੁੱਕੀ ਬਰਾਮਦ ਹੋਈ ਅਤੇ ਇਸ 'ਤੇ ਕਾਰਵਾਈ ਕਰਦੇ ਹੋਏ ਇਸ 'ਤੇ ਮੁਕੱਦਮਾ ਨੰਬਰ ਇੱਕ ਸੌ ਅਠੱਤਰ ਪੰਦਰਾਂ ਪੰਦਰਾਂ ਇਕਾਹਠ ਪਚਾਸੀ ਪੀ ਐਸ ਜਮਾਲਪੁਰ ਲੁਧਿਆਣਾ ਵਿਖੇ ਦਰਜ ਕੀਤਾ ਗਿਆ ਅਤੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਸ ਦੇ ਇੱਕ ਛਾਪ 'ਤੇ ਅਤੇ ਸੱਠ ਕਿੱਲੋ ਭੁੱਕੀ ਹੋਰ ਇਹਦੇ ਘਰੋਂ ਬਰਾਮਦ ਹੋਈ, ਜੋ ਕੁੱਲ ਟੋਟਲ ਪੈਂਹਠ ਕਿੱਲੋ ਭੁੱਕੀ ਇਹਦੇ ਕੋਲੋਂ ਬਰਾਮਦ ਹੋਈ ਆ। ਅਤੇ ਇਹ 'ਤੇ ਮੁਕੱਦਮਾ ਨੰਬਰ ਇੱਕ ਸੌ ਅਠੱਤਰ ਮਿਤੀ ਚੌਵੀ ਨੌ ਪੱਚੀ ਨੂੰ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਕੀਤਾ ਅਤੇ ਇਹ ਤੋਂ ਇੱਕ ਦਿਨ ਦਾ ਰਿਮਾਂਡ ਲਿਆ ਅਤੇ ਹੁਣ ਅੱਗੇ ਇਹਦੇ 'ਚ ਇੱਕ ਹੋਰ ਵੱਡੇ ਖੁਲਾਸੇ ਹੋਣ ਦੀ ਆਸ ਹੈ ਕਿ ਭੁੱਕੀ ਕਿੱਥੋਂ ਲੈ ਕੇ ਆਇਆ ਸੀ ਅਤੇ ਕਿੱਥੇ ਵੇਚਦਾ ਸੀ ਅਤੇ ਹੋਰ ਹੋਰ ਇਹਦੇ ਮਤਲਬ ਲਿੰਕ 'ਚ ਕਿਹੜੇ ਕਿਹੜੇ ਬੰਦੇ ਸੀ। ਅਤੇ ਇਹਦੇ 'ਤੇ ਕਾਰਵਾਈ ਕਰਦੇ ਹੋਏ ਇੱਕ ਤਾਂ ਇਹ ਕਾਰਵਾਈ ਹੋਈ ਹੈ। ਦੂਜੀ ਜਿਹੜੀ ਹੈਗੀ ਆ ਵੈਪਨਾਂ ਦੀ ਰਿਕਵਰੀ ਹੋਈ ਹੈ। ਤੁਹਾਨੂੰ ਪਤਾ ਜਿੱਦਾਂ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਇੱਕੀ ਨੌ ਪੱਚੀ ਨੂੰ ਥਾਣਾ ਦੁੱਗਰੀ ਵਿੱਚ ਦਰਜ ਹੋਇਆ ਸੀ ਕਿ ਪਿੰਡ ਲਹਿਰਾ ਵਿਖੇ ਲਹਿਰਾ ਵਿਖੇ ਆਪਣਾ ਕੀ ਨਾਮ ਸੁਖਵਿੰਦਰ ਸਿੰਘ ਛਿੰਦਾ ਦੇ ਘਰ ਦੇ ਬਾਹਰ ਘਰ ਦੇ ਅੰਦਰ ਆ ਕੇ ਫਾਇਰਿੰਗ ਕੀਤੀ ਸੀ ਤਿੰਨ ਬੰਦਿਆਂ ਨੇ। ਇਹਦੇ ਵਿੱਚ ਇੱਕ ਕੁਲਦੀਪ ਸਿੰਘ ਮਾਨਕ ਸੀ, ਇੱਕ ਗਗਨਜੋਤ ਸੀ ਜਿਹੜਾ ਇਹ ਚੱਕਰ ਦਾ ਰਹਿਣ ਵਾਲਾ ਸੀ ਅਤੇ ਇੱਕ ਜਗਰਾਉਂ ਦਾ ਆਪਣੇ ਮਹਿਲ ਕਲਾਂ ਦਾ ਰਹਿਣ ਵਾਲਾ ਸੁਖਚੈਨ ਸਿੰਘ ਸੀ। ਇਹ ਤਿੰਨ ਬੰਦੇ ਸੀ। ਜਿਹੜਾ ਇਹ ਮਾਨਕ ਸੀ ਇਹ ਲਹਿਰਾ ਪਿੰਡ ਦਾ ਹੀ ਰਹਿਣ ਵਾਲਾ ਸੀ ਅਤੇ ਇਹਨਾਂ ਦਾ ਆਪਸੀ ਰੰਜਿਸ਼ ਚੱਲਦੀ ਸੀ, ਜਿਹੜਾ ਇਹ ਪਹਿਲਾਂ ਵੀ ਨਸ਼ੇ ਦਾ ਕੰਮ ਕਰਦਾ ਸੀ, ਜਿਸ 'ਤੇ ਇਹਨੂੰ ਸੁਖਵਿੰਦਰ ਸਿੰਘ ਨੇ ਰੋਕਿਆ ਸੀ ਅਤੇ ਉਹਦੇ 'ਚ ਤੈਅ 'ਚ ਆ ਕੇ ਇਹਨੇ ਇਹਦੇ ਘਰ 'ਤੇ ਕਾਰਵਾਈ ਕੀਤੀ ਹੈ ਅਤੇ ਫਾਇਰਿੰਗ ਕੀਤੀ ਹੈ ਇਹਨੂੰ ਮਾਰ ਦੇਣ ਦੀ ਨੀਅਤ ਦੇ ਨਾਲ। ਸੋ ਇਹਨੂੰ ਵੀ ਸੀ ਏ ਦੀ ਟੀਮ ਵੱਲੋਂ ਜਿਹੜੀ ਵੱਡੀ ਰਿਕਵਰੀ ਕਰਦੇ ਹੋਏ ਅਤੇ ਵੱਡਾ ਮਾਰਕਾ ਮਾਰਦੇ ਹੋਏ ਇਹਨੂੰ ਮੋਗਾ ਅਦਾਲਤ ਵਿੱਚੋਂ ਟੈਕਨੀਕਲ ਐਵੀਡੈਂਸ ਦੇ ਨਾਲ ਤਰੀਕੇ ਨਾਲ ਇਹਨੂੰ ਗ੍ਰਿਫਤਾਰ ਕੀਤਾ। ਇਸ ਦੇ ਇਹਨਾਂ ਦੇ ਤਿੰਨਾਂ ਦੇ ਕਬਜ਼ੇ ਕੋਲੋਂ ਕਬਜ਼ੇ ਵਿੱਚੋਂ ਤੇ ਇੱਕ ਬੱਤੀ ਬੋਰ ਪਿਸਟਲ, ਛੇ ਜਿੰਦਾ ਰੌਂਦ, ਦੋ ਬਾਰਾਂ ਬੋਰ ਦੀਆਂ ਰਾਈਫਲਾਂ ਬਰਾਮਦ ਹੋਈਆਂ ਨੇ ਤੇ ਇਹਨਾਂ ਦਾ ਅ, ਇਹ ਇਹ ਸਮੇਤ ਕਾਰ ਸਿਆਜ ਪੀ ਬੀ ਬਾਈ ਆਰ ਬਾਈ ਤੇਤੀ ਜੋ ਇਹ ਇਹਨਾਂ ਦੇ ਕਬਜ਼ੇ ਤੋਂ ਰਿਕਵਰ ਹੋਈ ਹੈ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹਨਾਂ ਤੇ ਅ, ਜੋ ਇਹਨਾਂ ਦਾ ਸਾਬਕਾ ਰਿਕਾਰਡ ਹੈ, ਸਾਬਕਾ ਰਿਕਾਰਡ ਵੀ ਹੈਗਾ ਵੀ ਮਾਨਕ ਤੇ ਕੁਲਦੀਪ ਸਿੰਘ ਮਾਨਕ ਤੇ ਇਹਦੇ ਤੇ ਸੱਤ ਪਰਚੇ ਦਰਜ ਨੇ, ਸੁਖਚੈਨ ਸਿੰਘ ਤੇ ਤੇ ਗੁਰਜੋਤ ਸਿੰਘ ਤੇ ਦੋ ਦੋ ਪਰਚੇ ਦਰਜ ਨੇ। ਸੋ ਇਹਦੇ ਤੇ ਵੀ ਅੱਗੇ ਕਿੱਥੇ ਕਿੱਥੇ ਲੜਾਈ ਅ, ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹਦੇ ਬਾਰੇ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਚੈੱਕ ਕੀਤਾ ਜਾਊਗਾ।
ਕਿੰਨੇ ਰੌਂਦ ਚਲਾਏ ਗਏ ਸੀ ਜੀ ਜਦੋਂ ਹਮਲਾ ਕੀਤਾ ਸੀਗਾ ਜਾਂ?
ਇਹਨਾਂ ਨੇ ਜੀ ਅ, ਇੱਕ ਤਾਂ ਉਹਦੇ ਘਰ ਦੇ ਉੱਤੇ ਆ ਕੇ ਤਿੰਨ ਚਾਰ ਫਾਇਰ ਕੀਤੇ ਸੀ ਤੇ ਸਿੱਧੀਆਂ ਗੋਲੀਆਂ ਮਾਰੀਆਂ ਸੀ ਤੇ ਉਹ ਇੱਕ ਉਹਦੀ ਅ, ਪਰਾਲੀ ਦਾ ਢੇਰ ਸੀ, ਉੱਥੇ ਅੱਗ ਲਾਈ ਸੀ, ਇੱਕ ਉਹਦੀ ਗੱਡੀ ਸੀ, ਉਹ ਫੂਕੀ ਸੀ ਇਹਨਾਂ ਨੇ।
ਤੇ ਵਜ੍ਹਾ ਰੰਜਿਸ਼ ਕੀ ਸੀ?
ਘਰ ਦੇ ਵਜ੍ਹਾ ਰੰਜਿਸ਼ ਇਹ ਨਸ਼ੇ ਦਾ ਕੰਮ ਕਰਦਾ ਸੀ ਇਹ ਜਿਹੜਾ ਮਾਨਕ ਸੀ ਤੇ ਇਹਨੂੰ ਇਹ ਪਿੰਡ ਦੇ ਵਿੱਚ ਰੋਕਿਆ ਵੀ ਯਾਰ ਇਹ ਕੰਮ ਨਾ ਕਰ, ਉਸ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਤਕਰਾਰਬਾਜ਼ੀ ਹੋਈ ਤੇ ਇਹਨਾਂ ਨੇ ਇਹ ਕਾਰਵਾਈ ਕੀਤੀ।
ਤੇ ਪਹਿਲਾਂ ਵੀ ਇਹਨਾਂ ਦੀ ਕੋਈ ਅਹ, ਆਪਸ ਦੇ ਵਿੱਚ ਡਿਸਪਿਊਟ ਰਿਹਾ ਸੀ?
ਪਹਿਲਾਂ ਵੀ ਇਹਨਾਂ ਦਾ ਥੋੜ੍ਹਾ ਬਹੁਤਾ ਹੋਇਆ ਆਪਸ ਵਿੱਚ ਹੀ ਤੇ ਇਸੇ ਚੀਜ਼ ਨੂੰ ਲੈ
ਸਰ, ਇਹ ਤਿੰਨੇ ਤਿੰਨੇ ਜਣੇ ਕਨੈਕਟਡ ਕਿੱਦਾਂ ਨੇ ਜੀ ਆਪਸ ਵਿੱਚ?
ਇਹ ਆਪਸ ਵਿੱਚ ਹੀ ਜਦੋਂ ਹੁਣ ਜਿਹੜੇ ਮਾੜੇ ਬੰਦੇ ਕਿੱਦਾਂ ਤਿੰਨਾਂ ਦੇ ਪਰਚੇ ਦਰਜ ਨੇ, ਤੁਹਾਨੂੰ ਪਤਾ ਹੀ ਹੈ ਇਹੋ ਜਿਹੀ ਬਿਰਤੀ ਵਾਲੇ ਫਿਰ ਉਹ ਆਪਣੇ ਹਮ ਖਿਆਲ ਬੰਦੇ ਨਾਲ ਟੱਚ ਹੁੰਦੇ ਨੇ।
ਇਹ ਸਰ ਜਿਹੜਾ ਵੈਪਨਸ ਰਿਕਵਰ ਹੋਏ ਨੇ, ਇਹ ਸਾਰੇ ਲਾਇਸੈਂਸ ਨੇ ਜਾਂ ਇਲੀਗਲ?
ਨਹੀਂ, ਇਲੀਗਲ ਨੇ ਸਰ।
ਤੇ ਪ੍ਰੋਕਿਉਰ ਕਿੱਥੋਂ ਕੀਤੇ ਨੇ ਇਹਨਾਂ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਚੈੱਕ ਕਰਦੇ ਆ ਕਿੱਥੋਂ ਕਿੱਥੋਂ ਆਏ।
ਇਹ ਸਰ ਤਿੰਨੇ ਜਣੇ ਕਿਸੇ ਕੇਸ ਬਾਰੇ ਵੀ ਹੈਗੇ ਆਪਸ 'ਚ?
ਹਾਂ, ਕੇਸ ਵਾਲ ਹੈਗੇ ਨੇ, ਉੱਥੇ ਮੋਗਾ ਅਦਾਲਤ 'ਚ ਆਏ ਸੀ।
ਸਰ, ਪੋਲੀਟੀਕਲ ਪੋਲੀਟੀਕਲ ਬੰਦਾ ਸੀ ਜਿਹਦੇ ਘਰ ਫਾਇਰ ਕੀਤੇ, ਜਿਹਦੀ ਗੱਡੀ ਸਾੜੀ?
ਨਹੀਂ, ਜਿਹੜਾ ਵੈਪਨ ਇਹ ਤਾਂ ਤੁਸੀਂ ਉਹ ਹੈ, ਉਹ ਐਕਚੁਅਲੀ ਕੀ ਆ, ਉਹ ਨਸ਼ੇ ਤੋਂ ਰੋਕਦੇ ਸੀ, ਪਿੰਡ ਦੀ ਪੰਚਾਇਤ ਦਾ ਮੈਂਬਰ ਹੈ, ਵਧੀਆ ਬੰਦਾ ਹੈ ਤੇ ਉਸ ਚੀਜ਼ ਨੂੰ ਲੈ ਕੇ ਉਹਨਾਂ ਤਕਰਾਰਬਾਜ਼ੀ ਸੀ, ਉਹਦੇ ਬਾਰੇ ਮੈਨੂੰ ਨਹੀਂ ਪਤਾ ਲੱਗਿਆ।
ਕਿਹੜੇ ਵੈਪਨ ਨਾਲ ਫਾਇਰ ਕੀਤੇ ਸੀ ਕੋਈ ਇਹ?
ਇਹ ਮ, ਜਿਹੜਾ ਬੱਤੀ ਬਾਰਾਂ ਬੋਰ ਸੀਗਾ ਇੱਕ, ਇੱਕ ਬੱਤੀ ਬੋਰ ਵੀ ਸੀ।
ਇਹ ਸਰ ਰਾਈਫਲਾਂ ਜਿਹੜੀਆਂ ਇਹ ਇਹ ਅਹ, ਪੂਰੇ ਲਾਇਸੈਂਸੀ?
ਨਹੀਂ ਨਹੀਂ, ਲਾਇਸੈਂਸੀ ਨਹੀਂ ਹੈ, ਇਲੀਗਲ ਸੀ।
ਠੀਕ ਹੈ।
ਠੀਕ ਹੈ ਜੀ, that's all.
ਇੱਕ।